ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡਾ ਚੈਨਲ ਦੇਖ ਰਹੇ ਸਾਰੇ ਸਰੋਤਿਆਂ ਦਾ ਧੰਨਵਾਦ। ਤੇ ਇੱਕ ਅੱਜ ਬਹੁਤ ਹੀ ਖਾਸ ਤੇ ਅਹਿਮ ਜਾਣਕਾਰੀ ਲੈ ਕੇ ਆ ਰਹੇ ਹਾਂ ਆਪਾਂ, ਜਿਹੜੀ ਰੋਗ ਆ ਬਵਾਸੀਰ ਦਾ, ਉਹਦਾ ਇਲਾਜ ਹੋ ਰਿਹਾ ਜੀ ਪਿੰਡ ਜੌਂਦ ਵਿਖੇ, ਜਿਹੜਾ ਬਠਿੰਡਾ ਬਰਨਾਲਾ ਹਾਈਵੇ ਤੇ ਆ, ਤਪੇ ਤੋਂ 6 ਕਿਲੋਮੀਟਰ ਤੇ ਪੈਂਦਾ ਇਹ। ਤੇ ਉੱਥੋਂ ਦੇ ਬਾਬਾ ਹਰਜੀਤ ਸਿੰਘ ਜੀ ਆ, ਆਪਾਂ ਉਹਨਾਂ ਨਾਲ ਤੁਹਾਨੂੰ ਮਿਲਾਉਣੇ ਆ ਤੇ ਦਵਾਈ ਬਾਰੇ ਪੁੱਛਦੇ ਆ ਵੀ ਕਿਵੇਂ ਆ। ਉਹ ਕੜੇ ਪਾਉਂਦੇ ਆ ਕਹਿੰਦੇ, ਅਸੀਂ ਸੁਣਿਆ ਸੀਗਾ ਕੜੇ ਪਾਉਂਦੇ, ਤੇ ਅਸੀਂ ਬਾਬਾ ਜੀ ਕੋਲੇ ਆਏ ਆ ਤੇ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦਿੰਨੇ ਆ ਆਪਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਬਾਬਾ ਜੀ, ਆਪਾਂ ਆਏ ਆ ਤੁਹਾਡੇ ਕੋਲੇ ਹਨਾ ਲਈ।
ਹਾਂਜੀ।
ਤੇ ਇਹਦਾ ਕੀ ਮਤਲਬ ਕਾਰਨ ਆ, ਕਿੱਦਾਂ ਹੁੰਦੀ ਆ ਇਹ ਬਿਮਾਰੀ?
ਇਹਦਾ ਕਾਰਨ ਤਾਂ ਜੀ ਇਹ ਗਰਮਾਇਸ਼ ਦੇ ਕਾਰਨ ਆ ਸਾਰੀ ਇਹ ਬਿਮਾਰੀ ਜਿਹੜੀ, ਜਿਵੇਂ ਆਪਾਂ ਯੂਰੀਆ ਪਾ ਪਾ, ਅੱਠ ਅੱਠ ਗੱਟੇ ਪਾ ਪਾ ਖਾਈ ਜਾਂਦੇ ਆ ਜੀ, ਜਾਂ ਦਵਾਈਆਂ ਦੀ ਛਿੜਕਾਅ ਹੋਈ ਜਾਂਦਾ, ਸਾਰੀਆਂ ਬਿਮਾਰੀਆਂ, ਇਕੱਲੀ ਬਵਾਸੀਰ ਨਹੀਂ, ਸਾਰੀਆਂ ਬਿਮਾਰੀਆਂ ਦੀ ਦੇਣ ਯੂਰੀਆ ਤੇ ਦਵਾਈ ਹੈ ਜੀ।
ਤੇ ਇਹਦਾ ਫਿਰ ਆਪਣੇ ਕੋਲੇ ਕੀ ਇਲਾਜ ਹੈ ਜੀ, ਤੁਸੀਂ ਕਿੱਦਾਂ ਇਹਦਾ ਇਲਾਜ ਕਰਦੇ ਹੋ ਜੀ?
ਇਹਦਾ ਇਲਾਜ ਕਰਦੇ ਹਾਂ ਜੀ, ਅਸੀਂ ਕੜਾ ਪਾਉਂਦੇ ਹਾਂ ਜੀ। ਕੜੇ ਦੇ ਨਾਲ ਇੱਕ ਦਵਾਈ ਹੈ ਜੀ, ਬੂਟੀ ਹੈ, ਅਤੀ ਬਾਲਾ ਕਹਿੰਦੇ ਆ।
ਠੀਕ ਹੈ ਜੀ।
ਉਹ ਚੈਨਲਾਂ ਤੇ ਕਮ ਸੇ ਕਮ 15-20 ਚੈਨਲਾਂ ਤੇ ਚੱਲਦੀ ਹੈ। ਰਾਮਦੇਵ ਵਰਗੇ ਵੀ ਸਾਰੇ ਸਮਝਾਉਂਦੇ ਆ, ਡਾਕਟਰ ਰਾਜੇਸ਼ ਪਟੇਲ ਬਹੁਤ ਵਧੀਆ ਸਮਝਾਉਂਦਾ ਜੀ। ਹਾਂਜੀ। ਉਹਦਾ ਬੰਦਾ ਹਰੇਕ ਕੱਢ ਕੇ ਦੇਖ ਸਕਦਾ ਹੈ, YouTube ਤੇ ਭਰ ਲਓ, ਅਤੀ ਬਾਲਾ ਪਲਾਂਟ ਡਾਕਟਰ ਰਾਜੇਸ਼ ਪਟੇਲ ਭਰ ਕੇ ਦੇਖੋ, ਉਹ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ। ਹਰੇਕ ਬਿਮਾਰੀ ਵਾਲੇ ਦੇ ਨਾਲ ਫੋਟੋ ਆਉਂਦੀ ਹੈ ਜੀ ਉਹਦੇ ਤੇ ਅਤੀ ਬਾਲਾ ਬਾਰੇ।
ਤੇ ਜਿਹੜਾ ਆਪਣਾ ਇਹ ਕੜਾ ਹੈ ਜੀ ਬਾਬਾ ਜੀ, ਕਾਹਦਾ ਕੜਾ ਬਣਿਆ ਹੁੰਦਾ ਆਪਣਾ ਇਹ?
ਇਹ ਜਿਹੜਾ ਕੜਾ ਬਣਿਆ ਹੋਇਆ ਜੀ, ਇਹ ਤਾਂਬੇ ਦਾ ਬਣਿਆ ਜੀ।
ਠੀਕ ਹੈ ਜੀ।
ਕਿਰਪਾ ਇਹਦੇ ਤੇ ਮਹਾਂਪੁਰਸ਼ਾਂ ਦੀ ਹੈ।
ਓਕੇ।
ਹਾਂ ਜੀ, ਮੇਰੇ ਤੇ ਹੱਥ ਮਹਾਂਪੁਰਸ਼ਾਂ ਦਾ ਜੀ, ਉਹਨਾਂ ਦੀ ਸਾਰੀ ਦੇਣ ਹੈ। ਹਾਂ ਜੀ।
ਮਤਲਬ ਤੁਸੀਂ, ਤੁਹਾਡੇ ਤੋਂ ਸਟਾਰਟ ਹੋਇਆ ਕਿ ਪਹਿਲਾਂ ਆਪਣੇ ਪੀੜ੍ਹੀਆਂ 'ਚ ਹੀ ਹੈ ਜੀ?
ਪਹਿਲਾਂ ਸੀਗਾ ਜੀ, ਸਾਡੇ ਭਾਈ ਸਾਹਿਬ ਸੀਗੇ ਜੀ।
ਓਕੇ।
ਉਹ ਹਾਂ, ਉਹ ਪਾਉਂਦੇ ਹੁੰਦੇ ਸੀ ਕੜੇ, 18-19 ਸਾਲ ਕੜੇ ਪਾ ਗਏ ਜੀ। ਮੇਰੇ ਪੂਰੇ ਵਧੀਆ ਦੋਸਤ ਸੀਗੇ ਜੀ, ਅਸੀਂ 40 ਸਾਲ ਇਕੱਠੇ ਹੀ ਰਹੇ ਹਾਂ ਜੀ।
ਠੀਕ ਹੈ ਜੀ। ਤੇ ਹੁਣ ਆਪਣੇ ਕੋਲੇ ਫਿਰ ਦੂਰੋਂ ਦੂਰੋਂ ਵੀ ਆਉਂਦੀਆਂ ਹੋਣਗੀਆਂ
ਹਾਂ, ਸੰਗਤ ਜੀ, ਸੰਗਤ ਤੁਸੀਂ ਬਸ ਛੱਡੋ, ਸਾਰੇ ਹਿੰਦੁਸਤਾਨ ਚ ਆਉਣ ਵਾਲਾ ਕੰਮ ਹੈ ਜੀ। ਹਿਮਾਚਲ, ਇੱਧਰ ਕਰਨਾਲ, ਦਿੱਲੀ ਵਗੈਰਾ, ਬੰਬੇ, ਹਾਂਜੀ, ਇੱਧਰ ਚੂਰੂ ਜ਼ਿਲ੍ਹਾ ਜੀ, ਸੀਕਰ, ਰਾਜਸਥਾਨ ਦਾ।
ਠੀਕ ਹੈ ਜੀ, ਮਤਲਬ
ਸਾਰੇ ਜ਼ਿਲ੍ਹੇ ਤੋਂ, ਹਾਂ, ਸਾਰਾ, ਹਾਂ, ਕੋਨੇ ਕੋਨੇ ਤੋਂ ਆਉਣ ਵਾਲਾ ਕੰਮ ਹੈ ਜੀ। ਇੱਥੇ ਦੇਖੋ ਅਸਾਮ ਅਸਾਮ 2400 ਕਿਲੋਮੀਟਰ ਹੈ ਜੀ।
ਫਾਇਦਾ ਹੋ ਰਿਹਾ ਤਾਂ ਆਊਗਾ ਹੀ। ਹਾਂਜੀ।
ਅਸਾਮ ਤੇ ਵੀ ਬੰਦੇ ਆਏ ਹੋਏ, ਸੱਤ ਬੰਦੇ ਇਕੱਠੇ ਆਏ ਸੀ ਵਿਚਾਰੇ।
ਠੀਕ ਹੈ।
ਅਸਾਮ ਤੋਂ ਜੀ ਚੱਲ ਕੇ ਦੇਖ ਲਓ ਕਿੱਡੀ ਦੂਰ।
ਫਾਇਦਾ ਹੋ ਰਿਹਾ ਤਾਂ ਨਾਰਮਲ ਜਿਹੀ ਗੱਲ ਆ, ਸਾਰੇ ਆਉਣਗੇ।
ਹਾਂਜੀ, ਹਾਂ।
ਮਤਲਬ ਬਾਬਾ ਜੀ, ਇਹ ਦਵਾਈ ਜਿਹੜੀ ਆਪਾਂ ਆਨਲਾਈਨ ਵੀ ਭੇਜ ਸਕਦੇ ਹਾਂ ਤੁਸੀਂ ਅਗਲੇ ਨੂੰ?
ਇਹ ਜਿਹੜੀ ਸਾਡੀ ਦਵਾਈ ਹੈ ਜੀ, ਕੈਨੇਡਾ ਵਗੈਰਾ 'ਚ ਬਹੁਤ ਜ਼ਿਆਦਾ ਗਿਆ ਹੋਇਆ ਹੈ ਸਾਡਾ ਇਹ ਦਵਾਈ ਬਹੁਤ ਜ਼ਿਆਦਾ। ਕੈਨੇਡਾ 'ਚ ਬਰੈਂਪਟਨ, ਸਰੀ, ਵੈਨਕੂਵਰ, ਟੋਰਾਂਟੋ ਵਗੈਰਾ ਸਭ ਜਗ੍ਹਾ ਕੈਨੇਡਾ ਸਾਰੇ ਜ਼ਿਆਦਾ ਗਿਆ ਜੀ। ਹੋਰ ਇਟਲੀ, ਇੰਗਲੈਂਡ, ਯੂਕੇ ਵਗੈਰਾ ਸਾਰੇ, ਇਹਦਾ ਨਾਂ ਕੀ ਹੈ, ਅਮਰੀਕਾ ਵਗੈਰਾ 'ਚ ਘੱਟ ਗਿਆ ਜੀ, ਸਾਰਿਆਂ ਨਾਲੋਂ ਜ਼ਿਆਦਾ ਕੈਨੇਡਾ 'ਚ 2700-2800 ਕੜਾ ਵਗ ਗਿਆ ਜੀ।
ਠੀਕ ਹੈ ਜੀ। ਤੇ ਬਾਬਾ ਜੀ, ਇੱਕ ਗੱਲ ਸਾਨੂੰ ਦੱਸੋ ਵੀ ਜਿਹੜੀ ਤੁਸੀਂ ਦਵਾਈ ਬਾਹਰ ਭੇਜਦੇ ਹੋ, ਤੇ ਉਹ ਕੀ ਦਵਾਈ ਹੈ, ਮਾੜੀ ਜਿਹੀ ਇੱਕ ਵਾਰੀ ਆਪਣੇ ਸਰੋਤਿਆਂ ਨੂੰ
ਇਹ ਦਵਾਈ ਹੈ, ਆਹ ਚਿੱਟੇ ਰੰਗ ਦੀ ਦਵਾਈ ਹੁੰਦੀ ਹੈ ਜੀ।
ਠੀਕ ਹੈ।
ਇਹ ਅਸੀਂ ਬਾਹਰ ਭੇਜਦੇ ਹਾਂ। ਇਹਦੇ ਵਿੱਚ ਤਵਾਸੀਰ, ਇਲਾਇਚੀ ਤੇ ਇਹਦਾ ਨਾਮ ਕੀ ਹੈ, ਮਿਸਰੀ ਤੇ ਕਥਾ ਮਸੀਨੀ ਤੇ ਰਸੌਂਤ ਵਗੈਰਾ ਪਾਈਆਂ ਜਾਂਦੀਆਂ ਜੀ।
ਠੀਕ ਹੈ ਜੀ।
ਹਾਂ, ਇਹ ਠੰਡੀਆਂ ਹੁੰਦੀਆਂ ਜੀ।
ਠੰਡੀ ਇਹ ਚੀਜ਼ ਗਰਮਾਇਸ਼ ਦੀ ਹੈ, ਗਰਮਾਇਸ਼ ਨੂੰ ਫਾਇਦਾ ਕਰਦੀ ਹੈ, ਤਾਂ ਹੀ ਇਹ ਨਾਲ ਜਾਂਦੇ ਆ। ਅਸੀਂ 10 ਦਿਨਾਂ ਦੀ ਦਵਾਈ ਭੇਜ ਦਿੰਦੇ ਹਾਂ ਜੀ, 10-12 ਦਿਨਾਂ ਦੀ।
ਠੀਕ ਹੈ ਜੀ।
ਹਾਂ ਜੀ, ਇਹ ਬਾਹਰ ਜਾਂਦੀ ਹੈ ਫੋਰਨ ਕੰਟਰੀਆਂ ਨੂੰ। ਜਿਹੜੀ ਇੱਥੇ ਵਰਤੀ ਜਾਂਦੀ ਹੈ, ਇੱਥੇ ਜ਼ਿਆਦਾ ਕੰਮ ਆਹ ਕਰਦੀ ਹੈ ਜੀ। ਇਹ ਅਤੀ ਬਾਲਾ ਦੀ ਹੈ ਜੀ, ਪੱਤਿਆਂ ਦੀ ਬਣਾਈ ਹੋਈ ਅਤੀ ਬਾਲਾ ਦੀ।
ਇਹ ਲਿਕੁਇਡ ਆ।
ਹਾਂ ਜੀ ਹਾਂ, ਅਤੀ ਬਾਲਾ ਦਾ ਤੁਸੀਂ ਖੋਲ ਕੇ ਵੀ ਦੇਖ ਸਕਦੇ ਹੋ ਚੈਨਲ ਤੇ, ਬਹੁਤ ਜ਼ਿਆਦਾ 20 ਰੋਗਾਂ ਨੂੰ ਕੰਮ ਕਰਦੀ ਹੈ। ਹਰੇਕ ਰੋਗ ਵਾਲੇ ਦੀ ਫੋਟੋ ਆਉਂਦੀ ਹੈ ਜੀ ਨਾਲ।
ਠੀਕ ਹੈ।
ਚੈਨਲ ਤੇ ਨਾ ਜੀ ਫੋਟੋ ਆਉਂਦੀ ਹੈ ਹਰੇਕ ਰੋਗ ਵਾਲੇ ਦੀ। ਇਹ ਬਹੁਤ ਜ਼ਿਆਦਾ ਵਧੀਆ ਦਵਾਈ ਹੈ ਜੀ, ਜਿਵੇਂ ਜਿਗਰ 'ਚ ਗਰਮੀ ਹੈ, ਗਰਮੀ ਨਹੀਂ ਛੱਡਦੀ ਜੀ ਇਹ। ਇਹ ਬਹੁਤ ਜ਼ਿਆਦਾ ਵਧੀਆ, ਹਾਂ ਜੀ।
ਗਰਮੀ ਲਈ ਹੈ ਸਪੈਸ਼ਲ, ਮਤਲਬ ਬਵਾਸੀਰ ਵੀ ਗਰਮੀ ਨਾਲ ਹੀ ਹੁੰਦੀ ਹੈ।
ਬਵਾਸੀਰ ਵੀ ਗਰਮੀ ਨਾਲ ਹੁੰਦੀ ਹੈ ਜੀ।
ਹਾਂਜੀ ਹਾਂਜੀ ਠੀਕ ਹੈ ਜੀ।
ਇਹ ਗਰਮੀ ਛੱਡਦੀ ਨਹੀਂ ਜੀ। ਹਾਂ ਜੀ, ਸਰੀਰ ਵਾਸਤੇ ਬਹੁਤ ਵਧੀਆ ਜੀ। ਇਹ ਮੰਗ ਮੰਗ ਲੈ ਜਾਂਦੇ ਆ ਜੀ ਸਾਤੋਂ।
ਠੀਕ ਹੈ ਜੀ।
ਸਪੈਸ਼ਲ, ਹਾਂ ਜੀ, ਜਿਹਨਾਂ ਨੇ ਪੀਤੀ ਹੁੰਦੀ ਹੈ ਨਾ, ਮੰਗ ਕੇ ਲੈ ਜਾਂਦੇ ਫਿਰ ਦੂਸਰੀ ਵਾਰ। ਅੱਜ ਵੀ ਕਹਾ ਕੇ ਲੈ ਕੇ ਗਏ।
ਇੱਕ ਆਪਣੇ ਸਰੋਤਿਆਂ ਨੂੰ ਤੁਸੀਂ ਵਾਤਾਵਰਨ ਜਿਵੇਂ ਆਪਣਾ ਹਨਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਹਾਂ। ਦੇਖੋ, ਅਸੀਂ ਸਰੋਤਿਆਂ ਨੂੰ ਇੱਕ ਇਹ ਪੂਰਾ ਸੰਦੇਸ਼ ਦਿੰਦੇ ਆ ਵੀ ਜਿਵੇਂ ਕਣਕ ਵਗੈਰਾ 'ਚ ਰੇਹ ਬੜਾ ਜ਼ਿਆਦਾ ਪਾਈ ਜਾਂਦੇ ਆ। ਹਰੇਕ ਮੇਰਾ ਵੀਰ ਔਖਾ ਸੌਖਾ ਘੱਟ ਆਮਦਨ ਲੈ ਕੇ ਥੋੜਾ ਵਾਹਣ ਲਾਜ਼ਮੀ ਬੀਜੇ ਜੀ ਆਪਦੇ ਵਾਸਤੇ, ਨਹੀਂ ਤਾਂ ਇਹ ਅਸੀਂ ਆਪਦੇ ਬੱਚਿਆਂ ਨੂੰ ਆਪ ਹੀ ਜ਼ਹਿਰ ਦੇਈ ਜਾਂਦੇ ਆ ਜੀ। ਹਾਂਜੀ, ਦੇਖੋ 7-8 ਗੱਟੇ ਯੂਰੀਏ ਦੇ ਪਾ ਕੇ ਆਪਦੇ ਬੱਚਿਆਂ ਨੂੰ ਆਪ ਜ਼ਹਿਰ ਦੇਣ ਵਾਲਾ ਹੈ। ਮੇਰਾ ਪਹਿਲਾਂ ਵੀ ਪਾਇਆ ਹੈ ਵੀ ਕਰਤੂਤ ਪਸ਼ੂ ਕੀ ਮਾਨਸ ਜਾਤ, ਜਾਤ ਤਾਂ ਮਾਨਸ ਹੈ, ਕਰਤੂਤਾਂ ਪਸ਼ੂਆਂ ਨਾਲ ਦੇ ਹੈ। ਜਦੋਂ ਆਪਾਂ ਆਪਦੇ ਬੱਚਿਆਂ ਨੂੰ ਆਪ ਹੀ ਜ਼ਹਿਰ ਦੇਈ ਜਾਂਦੇ ਹਾਂ ਜੀ, ਕੀ ਫਰਕ ਹੈ ਇਹਦੇ 'ਚ ਕੋਈ? ਹਾਂਜੀ।
ਨਹੀਂ, ਸਹੀ ਹੈ ਜੀ।
ਹਾਂਜੀ, ਸੋਚ ਨਹੀਂ ਵਧੀਆ ਜੀ, ਸੋਚ ਨੂੰ ਕਰਨਾ ਚਾਹੀਦਾ ਹੈ।
ਤੇ ਬਾਬਾ ਜੀ ਨੇ ਜਿੱਦਾਂ ਦੱਸਿਆ ਹਾਂ, ਉਹ ਸੋਚ ਚੇਂਜ ਕਰੋ ਤੇ ਆਪਾਂ ਉਹ ਚੀਜ਼ਾਂ ਨੂੰ, ਜੇ ਬਿਮਾਰੀਆਂ ਤੋਂ ਬਚਣਾ ਤਾਂ ਆਪਾਂ ਨੂੰ ਆਪ ਨੂੰ ਥੋੜਾ ਜਿਹਾ ਧਿਆਨ ਰੱਖਣਾ ਪੈਣਾ ਵਾਤਾਵਰਨ ਤੇ, ਜਿੱਦਾਂ ਬੂਟੇ ਵਗੈਰਾ ਵੀ ਆਪਾਂ ਨੂੰ ਪੌਦੇ ਲਗਾਉਣੇ ਚਾਹੀਦੇ ਨਾ।
ਹਾਂ ਜੀ, ਕੰਟਰੋਲ ਕਰਨਾ ਪਊ, ਹਾਂਜੀ, ਹਾਂਜੀ। ਹਾਂ, ਪੌਦੇ, ਹਾਂਜੀ ਹਾਂਜੀ ਹਾਂਜੀ।
ਗਰਮੀ ਜਿੱਦਾਂ ਵੱਧ ਪੈ ਰਹੀ ਆ।
ਹਾਂ, ਗਰਮੀ ਦਾ ਵਾਤਾਵਰਨ ਵਾਸਤੇ ਦੇਖੋ ਆਪ ਨੂੰ ਆਕਸੀਜਨ ਦਿੰਦੇ ਆ।
ਹਾਂਜੀ ਹਾਂਜੀ।
ਇਹ ਬੂਟੇ ਲਾਉਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਬੂਟੇ ਲਾਓ ਵੱਧ ਤੋਂ ਵੱਧ, ਜਿਹੜਾ ਕਿ ਆਪਾਂ ਨੂੰ ਵਧੀਆ ਆਕਸੀਜਨ ਮਿਲ ਸਕੇ ਜੀ।
ਹਾਂਜੀ।
ਇਹ ਦਿਨੋਂ ਦਿਨ ਘਟਦੇ ਜਾਂਦੇ ਆ ਜੀ।
ਹਾਂਜੀ ਹਾਂਜੀ।
ਹਾਂ।
ਤੇ ਕਿਸੇ ਵੀ ਮੇਰੇ ਵੀਰ ਭਰਾ ਨੇ ਕੜਾ ਮੰਗਾਉਣਾ ਹੋਵੇ ਬਾਹਰ ਕਿਸੇ ਕੈਨੇਡਾ, ਅਮਰੀਕਾ, ਕਿਸੇ ਵੀ ਕੰਟਰੀ 'ਚ, ਤੇ ਉਹ ਬਾਬਾ ਜੀ ਨਾਲ ਕੰਟੈਕਟ ਕਰ ਲਓ ਨੰਬਰ ਤੋਂ, ਤੇ ਬਾਬਾ ਜੀ ਤੁਹਾਨੂੰ ਦੱਸ ਦੇਣੇ ਕਿੱਦਾਂ ਕਿਹੜਾ, ਉਹ ਬਾਬਾ ਜੀ ਉੱਥੇ ਭੇਜ ਦੇਣਗੇ, ਪਾਰਸਲ ਵਗੈਰਾ ਹੋ ਜਾਂਦਾਗਾ, ਕਿਉਂਕਿ ਅੱਗੇ ਹੀ ਬਾਬਾ ਜੀ ਦੇ ਕੜੇ ਤਾਂ ਜਾਂਦੇ ਰਹਿੰਦੇ ਆ ਸਾਰੇ ਸ਼ਹਿਰਾਂ 'ਚ ਤੇ ਬਹੁਤ ਫਰਕ ਪੈ ਰਿਹਾ ਹੈ ਬਾਬਾ ਜੀ ਆ। ਤੇ ਕਿਸੇ ਵੀ ਮੇਰੇ ਵੀਰ ਭੈਣ ਭਰਾ ਨੂੰ ਜੇ ਕੋਈ ਆਉਣਾ, ਉਹਨਾਂ ਨੇ ਕੁਝ ਵੀ ਕੰਟੈਕਟ ਕਰਨਾ, ਬਾਬਾ ਜੀ ਨੰਬਰ ਬੋਲਣਗੇ ਤੇ ਅਸੀਂ ਸਕਰੀਨ ਤੇ ਵੀ ਨੰਬਰ ਚਲਾਵਾਂਗੇ ਵੀਡੀਓ ਦੇ, ਤੇ ਉਹ ਨੰਬਰ ਤੇ ਕਾਲ ਕਰਕੇ ਬਾਬਾ ਜੀ ਨੂੰ ਆਇਓ, ਕਿਉਂਕਿ ਦੂਰੋਂ ਆਉ ਰਹੇ ਆ ਤਾਂ ਬਾਬਾ ਜੀ ਇੱਥੇ ਹੋਣਗੇ, ਤੁਹਾਨੂੰ ਪਤਾ ਲੱਗ ਜੂ, ਕੋਈ ਤੰਗ ਨਾ ਹੋਵੇ। ਬਾਬਾ ਜੀ, ਇੱਕ ਵਾਰੀ ਨੰਬਰ ਬੋਲ ਦਿਓ ਜੀ ਆਪਣਾ।
ਹਾਂਜੀ, ਸਾਡਾ ਨੰਬਰ ਹੈਗਾ ਜੀ, ਪਹਿਲਾਂ ਮੇਨ ਨੰਬਰ ਮੇਰੇ ਕੋਲੇ ਹੁੰਦਾ 9463333458। ਦੂਸਰਾ ਨੰਬਰ ਹੈਗਾ ਜੀ 81466 ਤੇ ਹੈਗਾ ਜੀ 53458। ਤੀਸਰਾ ਨੰਬਰ ਹੈ ਸਾਡਾ WhatsApp ਵਾਲਾ ਨੰਬਰ ਹੈ ਜੀ। ਜੇ ਕਿਸੇ ਨੇ ਕੜਾ ਮੰਗਾਉਣਾ ਹੋਵੇ ਮੇਰੇ ਵੀਰ ਨੇ, WhatsApp ਵਾਲਾ ਮੈਂ ਨੰਬਰ ਨੋਟ ਕਰ ਲੈਣਾ, ਉਹ ਹੈਗਾ ਜੀ 97793 84552 ਜੀ। 97793 84552 ਜੀ। ਇਹ WhatsApp ਵਾਲਾ ਨੰਬਰ ਹੈ ਜੀ।
ਮੰਦ ਨੂੰ ਕਿਸੇ ਵੀ ਚੀਜ਼ ਦੀ ਲੋੜ ਆ ਤਾਂ ਬਾਬਾ ਜੀ ਨਾਲ ਕੰਟੈਕਟ ਕਰ ਲਓ। ਸਕਰੀਨ ਤੇ ਵੀ ਅਸੀਂ ਨੰਬਰ ਚਲਾ ਰਹੇ ਹਾਂ ਤੇ ਸਕਰੀਨ ਤੋਂ ਨੰਬਰ ਲੈ ਕੇ ਕਾਲ ਕਰਕੇ ਆਇਓ, ਬਿਨਾਂ ਕਾਲ ਕੀਤੇ ਕੋਈ ਨਾ ਆਇਓ। ਧੰਨਵਾਦ ਜੀ।